ਮਾੜਾ ਪਿੱਛੇ ਜਾਓ, ਖੁੱਲੇ ਹੋ ਗਿਆ, ਹੋ ਗਿਆ। ਚੱਲ ਮੁੰਸ਼ੀ ਸਰ, ਅੱਜ ਜਿਹੜੀ ਕਿਲਾ ਰਹਿਮਤਗੜ੍ਹ ਹੋ ਰਹੀ ਹੈ, ਕੀ ਮਕਸਦ ਕੀ?
Punjab ਸਰਕਾਰ ਅਤੇ ਮਾਣਯੋਗ ਡੀਜੀਪੀ Punjab, ਮਾਣਯੋਗ ਐਸਐਸਪੀ ਮਾਲੇਰਕੋਟਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਲਗਾਤਾਰ ਜਿਹੜੀ ਚੱਲ ਰਹੀ, ਉਹਦੀ ਲੜੀ ਵਿੱਚ ਜਿਹੜੀ ਅੱਜ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਮਾਲੇਰਕੋਟਲਾ ਦੇ ਨਾਲ ਰਲ ਕੇ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ ਔਰ ਪਲੱਸ ਜਿਨ੍ਹਾਂ ਦੇ ਜਿਹੜੇ ਐਨਡੀਪੀਐਸ ਦੇ ਕੇਸਾਂ ਦੇ ਕੇਸ ਜਿਨ੍ਹਾਂ ਤੇ ਹੈਗੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹਨਾਂ ਦੀਆਂ ਨਜਾਇਜ਼ ਉਸਾਰੀਆਂ ਜਿਹੜੀਆਂ ਉਹ ਅੱਜ ਤੁੜਵਾਈਆਂ ਗਈਆਂ ਨੇ। ਇਹ ਜਿਹੜਾ ਪਹਿਲਾ ਘਰ ਹੈ, ਇਹ ਮੁਹੰਮਦ ਮੁਨੀਰ ਦਾ ਹੈ। ਇਹਦੇ ਤੇ ਇੱਕ ਐਫ ਆਈ ਆਰ ਨੰਬਰ ਇੱਕ ਸੌ ਤੇਤੀ ਇੱਕ ਛੇ ਪੱਚੀ ਦੀ ਸਿਟੀ ਵਨ ਮਲੇਰ ਮਾਲੇਰਕੋਟਲਾ 'ਚ ਦਰਜ ਹੈ ਤੇ ਇਹਨਾਂ ਦੀ ਜਿਹੜੀ ਘਰ ਦੀ ਜਿਹੜੀ ਨਜਾਇਜ਼ ਉਸਾਰੀ ਹੈ, ਉਹ ਅੱਜ ਤੁੜਾਈ ਗਈ ਹੈ।
ਇਸ ਤੋਂ ਇਲਾਵਾ ਕੋਈ ਹੋਰ ਵੀ ਮਤਲਬ?
ਇੱਕ ਹੋਰ ਘਰ ਹੈ ਜੀ, ਉਹ ਹੈਗਾ ਸ਼ਮਸ਼ਾਦ ਦਾ, ਜਿਹਦੇ ਤੇ ਛੇ ਐਫ ਆਈ ਆਰਸ ਨੇ, ਐਨ ਡੀ ਪੀ ਐਸ ਦੀਆਂ ਛੇ ਐਫ ਆਈ ਆਰਸ ਨੇ, ਉਹ ਸਾਰੀਆਂ ਸਿਟੀ ਵਨ ਮਲੇਰਕੋਟਲੇ ਦੀਆਂ, ਉਹ ਵੀ ਹੁਣ ਅਸੀਂ ਤੁੜਾ ਤੁੜਾ ਰਹੇ ਹਾਂ।